ਖੋ ਜਿਸ ਤੱਕ ਮਾਈਨਿੰਗ ਦੀ ਗੱਲ ਆ ਜਾਂ ਦਰਖਤ ਵੱਢਿਆਂ ਦੀ ਗੱਲ ਆ ਇਹ ਸਾਡੀ ਨੋਲਿਜ ਤਾਂ ਜਦੋਂ ਮੀਡੀਆ 'ਚ ਆ ਉਦੋਂ ਹੀ ਆਇਆ ਤੇ ਉਹਦੇ ਲਈ ਜਿਹੜੇ ਅਫਸਰਾਂ ਨੂੰ ਅਸੀਂ ਜਿਹੜੀਆਂ ਹਦਾਇਤਾਂ ਦਿਤੀਆਂ ਪਰ ਇੱਕ ਗੱਲ ਪੱਕੀ ਆ ਮੈਂ ਮੀਡੀਆ ਨੂੰ ਤੁਹਾਡੇ ਨਾਲ ਹੀ ਕਹਿਣਾ ਚਾਹੁੰਦਾ ਵੀ ਭਾਈ ਜਦੋਂ ਵੀ ਮਾਈਨਿੰਗ ਹੁੰਦੀ ਆ ਜਦੋਂ ਵੀ ਕੋਈ ਗਲਤ ਕੰਮ ਹੁੰਦਾ ਉਹਤੇ ਹਮੇਸ਼ਾ ਉਥੋਂ ਦੇ ਜਿਹੜੇ ਕੰਸਰਨਡ ਲੀਡਰ ਆ ਉਹਦੀ ਰਾਏ ਜ਼ਰੂਰ ਲਓ ਆਪਾਂ ਰਾਏ ਲੈਂਦੇ ਨਹੀਂ ਆਪਾਂ ਆਪਣਾ ਉਹ ਛਾਪ ਦਿੰਦੇ ਇੱਕ ਇੱਕ ਪਾਸੇ ਦਾ ਵਰਸ਼ਨ ਨਹੀਂ ਚਾਪਣਾ ਚਾਹੀਦਾ ਆਪਣੇ ਲੀਡਰ ਦੀ ਵੀ ਰਾਏ ਲਓ ਉੱਥੋਂ ਦੇ ਲੋਕਾਂ ਦੀ رائے ਲਓ ਬਾਕੀ ਇੱਕ ਗੱਲ ਤੁਹਾਡੇ ਮੀਡੀਆ ਦੇ ਵਿੱਚ ਤੁਹਾਡੇ ਨੂੰ ਮੈਂ ਤਹ ਇੱਕ ਠੋਕ ਕੇ ਕਹਿ ਸਕਦਾ ਕਿ ਨਾ ਅਸੀਂ ਮਾਈਨਿੰਗ ਕਰਦੇ ਆਂ ਨਾ ਕਰਨ ਦਿੰਦੇ ਆਂ ਨਾ ਕੋਈ ਦਰਖਤ ਜਿਹੜੇ ਗੈਰ ਕਾਨੂੰਨੀ ਕਦੀ ਠੇਕਾ ਲਿਆ ਨਾ ਉਹਨਾਂ ਨੂੰ ਵਧਣ ਦਿੰਦੇ ਨਾ ਅਸੀਂ ਇਜਾਜ਼ਤ ਦਿੰਦੇ ਆਂ ਪਰ ਜਦੋਂ ਵੀ ਸਾਨੂੰ ਪਿੰਡ ਦਾ ਕੋਈ ਦੱਸੇਗਾ ਹੈਰਾਨੀ ਦੀ ਗੱਲ ਇਹ ਹੈ ਕਿ ਪਿੰਡ 'ਚੋਂ ਅਜੇ ਤੱਕ ਕਿਸੇ ਸਰਪੰਚ ਨੇ ਨਹੀਂ ਕਿਸੇ ਪੈਂਚ ਨੇ ਨਹੀਂ ਕਿਸੇ ਵਾਸੀ ਨੇ ਨਹੀਂ ਸਾਨੂੰ ਅਜੇ ਤੱਕ ਇਹ ਨਹੀਂ ਦੱਸਿਆ ਕਿ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਹੈ ਤੇ ਜੇ ਮੀਡੀਆ ਨੂੰ ਪਤਾ ਲੱਗਾ ਤੇ ਉੱਥੇ ਕਾਰਵਾਈ ਅਸੀਂ ਕਰਾਂਗੇ ਕਿਉਂ ਨਹੀਂ ਕਰਾਂਗੇ ਤੁਹਾਡੇ ਏਰੀਏ ਦੇ ਵਿੱਚ ਬਹੁਤ ਕਰੋੜਾਂ ਰੁਪਈਆ ਖਰਚ ਕੇ ਕਾਲਜ ਖੋਲ੍ਹਿਆ ਗਿਆ ਪਰ ਉਹ ਕਾਲਜ ਨਾ ਮਾਤਰੀ ਰਹਿ ਗਿਆ ਦੇਖੋ ਸਾਡਾ ਫਰਜ ਹੈ ਕੰਮ ਕਰਨਾ ਲੋਕਾਂ ਦੀਆਂ ਜ਼ਰੂਰਤਾਂ ਨੂੰ ਦੇਖ ਕੇ ਉੱਥੇ ਕਾਲਜ ਨੂੰ ਖੋਲਣਾ ਪਰ ਅਸੀਂ ਉਹਨੂੰ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਬਿਲਕੁਲ ਕਰਾਂਗੇ ਲੋਕਾਂ ਦੀ ਮੰਗ ਸੀ ਅਸੀਂ ਖੋਲਿਆ ਤੇ ਲੋਕਾਂ ਦੀ ਮੰਗ ਹੁਣ ਚਲਾਣਾ ਲੋਕਾਂ ਨੇ ਲੋਕਾਂ ਨੂੰ ਅਸੀਂ ਗਾਈਡ ਵੀ ਕਰ ਰਹੇ ਹਾਂ ਕਿਉਂਕਿ ਬੱਚੇ ਪਹਿਲਾਂ ਬਾਹਰ ਜਾ ਰਹੇ ਸੀ ਤੁਸੀਂ ਦੇਖਿਆ ਜਦੋਂ ਤੋਂ ਅਮਰੀਕਾ ਨੇ ਭੇਜੇ ਬੱਚੇ ਸਾਡੇ ਵਾਪਸ ਤੇ ਜਦੋਂ ਤੋਂ ਕੈਨੇਡਾ ਵਾਲਿਆਂ ਨੇ ਮਨਾ ਕਰਤਾ ਉਦੋਂ ਤੋਂ ਕਾਲਜਾਂ ਦੇ ਵਿੱਚ ਸਟਰੈਂਥ ਵਧਣੀ ਸ਼ੁਰੂ ਹੋ ਗਈ ਹੈ ਤੇ ਮੈਨੂੰ ਲੱਗਦਾ ਕਾਲਜ ਚੱਲ ਪਏਗਾ ਉੱਚ ਦਾ ਸਾਡਾ ਕੰਮ ਆ ਬੜਾਣਾ ਚਲਾਣਾ ਸੰਗਤ ਨੇ ਚਲਾਣਾ ਬੱਚਿਆਂ ਨੇ ਚਲਾਣਾ ਲੋਕਾਂ ਨੇ ਸੋ ਅਸੀਂ ਬਣਾਤਾ ਸਾਡੇ ਵੱਲੋਂ ਜੇ ਕੋਈ ਗਸਤਾਖੀ ਹੋਈ ਆ ਤੇ ਲੋਕ ਅਸੀਂ ਲੋਕਾਂ ਤੋਂ ਦੋਨੋਂ ਹੱਥ ਜੋੜ ਕੇ ਮਾਫੀ ਮੰਗਦੇ ਜਿੱਦਾਂ ਸਾਫੀ ਨਹੀਂ ਹੈ ਕੋਈ ਸਟਾਫ ਦੇ ਬੱਚੇ ਆ ਜਾਣਗੇ ਸਟਾਫ ਵੀ ਹੈਗਾ ਸਟਾਫ ਦੀ ਘਾਟ ਹੀ ਕੋਈ ਨਹੀਂ ਸਰ ਇੱਕ ਛੋਟਾ ਜਿਹਾ ਕੁਐਸਚਨ ਹੋ ਰਿਹਾ ਜਿਹੜੀ ਆਗਮਪੁਰ ਤੋਂ ਦੋਪਾਨੇ ਜਾ ਰਹੀ ਆ ਦਰਸ਼ਨ ਕਰਨ ਨੂੰ ਸਰ ਉਸ ਜਗ੍ਹਾ ਦੇ ਵਿੱਚ ਉਸ ਮਹਿਦ ਉੱਤੇ ਬਹੁਤ ਜਗ੍ਹਾ ਤੇ ਰੇਲਿੰਗ ਰੇਡੀਅਲ ਆਉਣ ਲਈ ਉਹ ਇਸ਼ੂ ਉਹ ਇਸ਼ੂ ਵਿਧਾਨ ਸਭਾ ਚ ਟੇਕ ਅਪ ਕੀਤਾ ਜਾ ਚੁੱਕਾ ਕਾਫੀ ਹੱਦ ਤੱਕ ਲੱਗ ਚੁੱਕੀ ਆ ਰੇਲਿੰਗ ਤੇ ਅੱਧੇ ਦੀ ਪ੍ਰਪੋਜ਼ਲ ਜਿਹੜੀ ਉਹਦੀ ਸੈਕਸ਼ਨ ਨਹੀਂ ਸਾਨੂੰ ਆਈ ਤੇ ਜਦੋਂ ਸੈਕਸ਼ਨ ਆ ਗਈ ਤੁਹਾਨੂੰ ਉਹਦੇ ਬਾਰੇ ਵੀ ਆਪਾਂ ਜਿਹੜੀ ਜਾਣਕਾਰੀ ਚਾਹੀਦੀ ਥੈਂਕ ਯੂ ਸਰ